ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਬੰਦਾ ਕਾਬੂ ਆਇਆ ਜੀ ਤੇ ਪੁਲਿਸ ਆ ਦੇ ਹੀ ਇਸ ਅਬਿਊਜ਼ਿੰਗ ਮੀ ਰਾਈਟ ਨਾਓ ਹੀ ਇਸ ਅਬਿਊਜ਼ਿੰਗ ਮੀ ਇਨ ਆਰ ਲੈਂਗੁਏਜ ਰਾਈਟ ਨਾਓ ਸੀ ਡਾਕਟਰ ਹੀ ਟੈਲ ਮੀ ਹੀ ਇਸ ਹੀ ਇਸ ਅਬਿਊਜ਼ਿੰਗ ਸੇਇੰਗ ਸਟਾਫ ਅਬਾਊਟ ਆਰ ਸਟਾਫ ਅਬਾਊਟ ਐਲਡਰਸ ਰਾਈਟ ਨਾਓ ਪੁੱਤਾ ਗਰਹ ਰਾਂ ਅੰਬਿਆ ਪੁਲਿਸ ਇੱਥੇ ਆ ਜੀ ਨਾਲ ਤੇ ਇਹ ਪੁਲਿਸ ਨੂੰ ਦੇਖ ਕੇ ਹੁਣ ਜੋੜਾ ਹੋਇਆ ਮਾੜਾ ਆ। ਹਰਾਮ ਤੇ ਇਹਦਾ ਹੁਣ ਆ ਪੁਲਿਸ ਦੇ ਕੋਲ ਹੈਗਾ ਆ। ਇਹ ਹੈਗਾ ਜੇ ਮੌਨਟਰੀਅਲ ਦੇ ਵਿੱਚ ਕਰਬ ਤੇ ਜੈਰੀ ਕਰਬ ਤੇ ਜੈਰੀ। ਲੋ ਬਟ ਹੀ ਇਜ਼ ਹੀ ਇਜ਼ ਅਬਿਊਜ਼ਿੰਗ ਮੀ। ਯਾ ਬੱਚਾ ਤੇ ਇਹਦਾ ਕੱਕਾ ਡਾਂਗ ਦੇ ਕੇ ਕਰੂ ਖੜਾ ਮੈਂ ਵੇਟ ਕਰ। ਮੈਨੂੰ ਪੁਲਿਸ ਕਹਿ ਰਹੀ ਆ ਜੀ ਬੰਦ ਕਰੋ ਇਹਨੂੰ ਤੇ ਇਸ ਇਹਦਾ ਇਹਦਾ ਡੰਗਰ ਦਾ ਹਿਸਾਬ ਲਾ ਲਿਆ ਇਹ ਸਿਰਫ ਇਹ ਡਿਪੋਰਟੇਸ਼ਨ ਇਹਨੂੰ ਲੱਗੀ ਹੋਈ ਆ ਡਿਪੋਰਟੇਸ਼ਨ ਇਹਨੂੰ ਲੱਗੀ ਹੋਈ ਆ ਤੇ ਡਰਾਮਾ ਕਰ ਰਿਹਾ ਪਾਗਲ ਹੋਣ ਦਾ ਤੇ ਇਹ ਬੰਦਾ ਜਿਹੜਾ ਇਹ ਹੁਣ ਪੁਲਿਸ ਨੂੰ ਕਾਲ ਕੀਤੀ ਆ ਤੇ ਇੱਥੇ ਇਹ ਫੜਿਆ ਗਿਆ ਤੇ ਇਹ ਬੰਦੇ ਨੂੰ ਡਿਪੋਰਟੇਸ਼ਨ ਇਹਨੂੰ ਲੱਗੀ ਹੋਈ ਆ ਇਹ ਡਰਾਮਾ ਕਰ ਰਿਹਾ ਵੀ ਇਹ ਵੱਜ ਜਵੇ ਵੀ ਇਹਨੂੰ ਕਿਤੇ ਭੇਜਿਆ ਨਾ ਜਾਵੇ ਇਹਨੂੰ ਇਨੂੰ ਡੈਪੋਰਟੇਸ਼ਨ ਲੱਗੀ ਹੋਈ ਆ ਇਸ ਲਈ ਸਾਰਾ ਡਰਾਮਾ ਮੈਂ ਬੇਨਤੀ ਕਰਦਾ ਇਹਦੀ ਮਾਂ ਇਹਦਾ ਪਿਓ ਜਿੰਨੇ ਮਰਜੀ ਹੱਥ ਜੋੜੀ ਜਾਣ ਇਹਨਾਂ ਨੂੰ ਬਖਸ਼ਣਾ ਨਹੀਂ ਇਹਨਾਂ ਦੇ ਪਿੰਡ ਮਿਲੋ ਜਾ ਕੇ ਇਹ ਇਹਦੇ ਦਿਮਾਗ ਨੂੰ ਕੁਝ ਨਹੀਂ ਹੋਇਆ ਇਹਨੂੰ ਸਭ ਕੁਝ ਪਤਾ ਇਹਨੂੰ ਸਭ ਕੁਝ ਪਤਾ ਇਹਨੂੰ ਸਭ ਕੁਝ ਪਤਾ ਇਹ ਡਰਾਮਾ ਕਰ ਰਿਹਾ ਪਾਗਲ ਹੋਣ ਦਾ ਇਹ ਪਾਗਲ ਹੋਣ ਦਾ ਡਰਾਮਾ ਕਰ ਰਿਹਾ ਇਹਨੂੰ ਸਭ ਕੁਝ ਪਤਾ ਇਹਦੇ ਮਾਂ ਬਾਪ ਨੂੰ ਬਖਸ਼ਿਆ ਨਾ ਜਾਵੇ ਸਿਰਫ ਡਰਾਮਾ ਕਰ ਰਿਹਾ ਵੇ ਐਥ ਕੋਈ ਐ ਬਟਿਚੂਏ ਕੇ ਹੇਤਰਾ ਅਸੀਂ ਪਤਾ ਤਰਾਂ ਕਾ ਮਾ ਨਾ ਤੈਨ ਮਾ ਜਿੱਦਾਂ ਟਾਈਮ ਹੋ ਗਿਆ ਸਾਡਾ ਦੱਸਣ ਨੂੰ ਨਾ ਤੈਨ ਮਾ ਇਹ ਆ ਬੰਦਾ ਜਿਹੜਾ ਕੈਨੇਡਾ ਦੇ ਵਿੱਚ ਟ੍ਰੇਸ ਕਰ ਲਿਆ ਕੁੱਤੇ ਭੌਂਕੜ ਕਿੰਨੇ ਕੁੱਤੇ ਕੈਨੇਡਾ ਦੇ ਵਿੱਚ ਆ ਬੰਦਾ ਟ੍ਰੇਸ ਕਰ ਲਿਆ ਜਿਹੜਾ ਬੰਦਾ ਗੁਰੂ ਸਾਹਿਬ ਦੇ ਖਿਲਾਫ ਬੋਲਦਾ ਸੀਗਾ ਤੇ ਇਹ ਬੰਦਾ ਆ ਪੁਲਿਸ ਆਈ ਹੋਈ ਆ ਹੁਣ ਇੱਥੇ ਪੁਲਿਸ ਇੱਥੇ ਆਈ ਹੋਈ ਆ ਤੇ ਇਸ ਕਰਕੇ ਹੁਣ ਸੇਵਾ ਮੁਕਤ ਹੋ ਗਿਆ ਥੋੜਾ ਜਿਹਾ ਤੇ ਇਹਦੇ ਮਾਪੇ ਜਿੰਨੀਆਂ ਮਰਜ਼ੀ ਹੱਥ ਪੈਰ ਜੋੜਨ ਇਹ ਇਹਨਾਂ ਦਾ ਹਿਸਾਬ ਕਿਤਾਬ ਜਿਹੜਾ ਉਹ ਕਰੋ ਉੱਥੇ ਜਾ ਕੇ ਤੇ ਇਹ ਸਿਰਫ ਇਸ ਲਈ ਡਰਾਮਾ ਕਰ ਰਿਹਾ ਪਾਗਲ ਇਸ ਲਈ ਹੋਇਆ ਕਿਉਂਕਿ ਇਹਨੂੰ ਡੈਪੋਰਟੇਸ਼ਨ ਲੱਗੀ ਆ ਇਹਨੂੰ ਡੈਪੋਰਟੇਸ਼ਨ ਲੱਗੀ ਹੋਈ ਆ ਇੱਥੇ ਕੈਨੇਡਾ ਦੇ ਵਿੱਚੋਂ ਇਹ ਡਰਦਾ ਵੀ ਮੈਨੂੰ ਕਿਤੇ ਵਾਪਸ ਦਾ ਭੇਜ ਦੇਣ ਇਸ ਕਰਕੇ ਇਹਨੇ ਮੈਂਟਲ ਹੋਣ ਦਾ ਜਿਹੜਾ ਡਰਾਮਾ ਇਹ ਕੀਤਾ ਤੇ ਇਹ ਜਿਹੜੇ ਵੀਰ ਮੋਂਟਰੀਅਲ 'ਚ ਹੈਗੇ ਆ ਇਹ ਕਰਬ ਤੇ ਜੈਰੀ ਇਦੇ ਇੰਟਰਸੈਕਸ਼ਨ ਤੇ ਇੱਥੇ ਪੁਲਿਸ ਦੀਆਂ ਵੀ ਦੋ ਤਿੰਨ ਗੱਡੀਆਂ ਹੈਗੀਆਂ ਇੱਥੇ ਬੰਦਾ ਟਰੇਸ ਹੋਇਆ ਤਾਂ ਮੈਂ ਉਹ ਵੀਰ ਨੂੰ ਵੀ ਬੇਨਤੀ ਕਰਦਾ ਜਿਹਦੇ ਸਿਰ 'ਚ ਇਹਨੇ ਡਾਂਗ ਮਾਰੀ ਸੀ ਉਹ ਵੀ ਇੱਥੇ ਆਵੇ ਜਿਹਦੇ ਸਿਰ 'ਚ ਇਹਨੇ ਡਾਂਗ ਮਾਰੀ ਸੀ ਉਹ ਵੀ ਇੱਥੇ ਆਵੇ ਤਾਂ ਕਿ ਆਂਦੇ ਆ ਬੋਲ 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 ਪੁੱਤਰਾ ਟਾਈਮ ਇਹ ਬੰਦਾ ਇੱਥੇ ਟਰੇਸ ਹੋਇਆ ਜੀ ਜੈਰੀ ਔਰ ਕਰਬ ਦੇ ਉੱਤੇ ਪੁਲਿਸ ਇੱਥੇ ਆਹੀ ਹੋਈ ਆ ਤੇ ਪੁਲਿਸ ਆਪਣੀ ਕਾਰਵਾਈ ਕਰ ਰਹੀ ਆ ਤੇ ਉਹ ਕਹਿ ਰਹੇ ਇੱਕ ਦੂਜੇ ਤੋਂ ਦੂਰ ਹੋ ਤੂਰ ਰੋ ਹਾਂ ਹਾਂ ਜੈਰੀ ਦੇ ਕੋਲ ਬੰਦਾ ਫੜ ਲਿਆ ਵਾ ਜੈਰੀ ਔਰ ਕਰਬ ਜੈਰੀ ਔਰ ਕਰਬ ਦੇ ਕੋਰਨਰ ਦੇ ਉੱਤੇ ਸਰ ਕਰਕੇ ਕਿਨੇ ਕਿਨੇ ਖੜੇ ਆ ਸਰ ਕਰਕੇ ਕਿਨੇ ਕਿਨੇ ਖੜੇ ਹੋਏ ਆ ਟੂਆ ਆ ਰਿਹਾ ਤਾਂ ਇਹਨਾਂ ਦੇ ਹਸਾਰਾ ਔਰ ਕੋਈ ਇਹਨੂੰ ਅਫਸੋਸ ਨਹੀਂ ਹਜੇ ਵੀ ਉਸੇ ਤਰ੍ਹਾਂ ਗਲਾਂ ਕੱਢ ਰਿਹਾ ਉਸੇ ਤਰ੍ਹਾਂ ਆਕੜਾ ਇਹਦੀ ਚ ਤੇ ਇਹਦਾ ਇੱਕੋ ਹੀ ਇੱਕ ਮਕਸਦ ਹੈ ਜਿਹੜਾ ਉਹ ਇਹ ਆ ਬਈ ਇਹ ਬੰਦਾ ਜਿਹੜਾ ਡੈਪੋਟੇਸ਼ਨ ਇਹਨੂੰ ਲੱਗੀ ਆ ਵੀ ਇਹ ਕਿਸੇ ਤਰ੍ਹਾਂ ਬਚ ਸਕੇ ਕਿਸੇ ਤਰ੍ਹਾਂ ਇਹ ਬਚ ਸਕੇ ਯੈਸ ਓਕੇ ਵਾਟਸਐਪ ਹੋ ਰਹੀ ਹੈ ਓਕੇ ਮੇਰੇ ਕੋਲ ਪੁਲਿਸ ਆ ਜੀ ਮੈਨੂੰ ਇਹਨਾਂ ਨੂੰ ਗੱਲ ਦੱਸਣੀ ਪੈਣੀ ਆ ਦੱਸਗਾ ਹੈ ਹੀਸ ਕਮਿੰਗ ਔਨਲਾਈਨ ਔਨ ਫੇਸਬੁਕ ਲਾਈਵ And he he's, okay. uh, he's uh, swearing. Them. yeah There's sorry Thank you. He's swearing about our uh, religion, about okay. our gurus. Okay he shouldn't be do that. okay but tonight yeah. what's happened after? Tonight I don't know wherever he sees turban or our community man anyone he just start uh, beating with that uh, yeah. that thing and uh, throwing stones. That's why people would know. Not me, but other guy. Uh, and the other guy left. No, he was. They were looking for him. He was in, uh, somewhere in the street. It happened on uh, Jerry Park or somewhere. Okay. Yeah. So you're not you, you only see the situation. I only see the situation. I'm a journalist. And he put something on Facebook about the religion and the guru. Yes. Yes. Okay. Yes. Okay. And do you see the fight? No, I, I didn't see it.

<inaudible> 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 so what happened? I just to get the fish to eat. I see them running from there. So you got the fish and you came there no my car was there so i went i see them running i just check what's going on this no. guy has a baseball i don't know what he has in his hand okay sir but yeah maybe but I, I don't a know, you see no i don't see nothing you not yeah perfect. but i but this guy did you went after him to chase him or what he yeah we know, we know the, yeah. we know that no what no basically i was see, just to know want to know what is going on i'm a journalist the video we know and sure. we take the report yeah. we're trying for that. to understand okay, the situation too right? yeah Go ahead and move up. He's he's the, calling the guy who he hit me. So you me. don't see the fight? No no no. Okay. So nobody sees you, the fight. You can go, thank you very much, sir. Bye. Bye, -bye. Oh, Thank you. Know, this, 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 a, yeah, yeah, this, people this there. Guy, it, this guy? guy, we know. We know that. So we, we wanna we stand, stand here. We are like we are sir got we take the report. Okay, you can go. Thank you very much Bye bye. ਪਰਮਿੰਦਰ ਜੇ ਸੁਣਦਾ ਤਾਂ ਇੱਥੇ ਆਇਆ ਯਾਰ ਜੈਰੀ ਤੇ ਕਰਬ ਦੇ ਉੱਤੇ ਜੈਰੀ ਤੇ ਕਰਬ ਦੇ ਉੱਤੇ Okay, guys, sir, everyone's going home, everyone's going to bed. Okay, we take the home. report for that. It's mm -hmm. already because yeah, they're gonna go to heaven. Yeah, no, no, the, the, guys, the video on internet. guy guys right? coming, guy is coming. <laughs> who he hit him. We take the report. Okay. Okay. Okay, give me your card right, and he'll sir. call you. The I'm, I'm gonna give what? your uh, contact number. went to go to the report, so now but it, it's not me taking the report, right. sir. Yeah. There's too much people there. Everything is okay there, okay? Okay. okay. So we will figure out the situation, but right now there's too no, much it. people there, okay? okay? Too much people, so you need to leave, okay? Okay. okay. If you're not involved to... in this. Leave, please. All go right? go to temple. Thank you. Okay, if you want to go to the temple, yeah. I have no problem with that. But so you close the yeah? room. But right now we need space, okay. okay. Now it's finished. You can go home. Thank I you very much, my okay. Okay. I'm gonna bring the guy. to the police station for for the counter report it's not working like this we are going okay. to play uh, the plan all right okay. okay i just i will ask you to leave guys all right okay you're free to go okay oh gall e aa ji hun police wale sanu keh rahe vi tonu jana pana ittho te hun assi hi majboor aa baba ji dil ta bahut kosh kar da par hun itthe prashasan pahunch chuka police aa itthe te appa kuch itthe hun jinna ke kar sakde si ਉਹੋ ਆ ਤੇ ਉਹਨਾਂ ਦੇ ਕਸਟਡੀ ਦੇ ਵਿੱਚ ਹੈਗਾ ਹੁਣ ਬੰਦਾ ਤੇ ਉਹ ਗੰਦੇ ਅਸੀਂ ਆਪੇ ਹੀ ਦੇਖ ਲਾਂਗੇ ਜਿਹੜਾ ਵੀ ਮੈਟਰ ਆ ਸੋ ਇੰਨਾ ਹੀ ਆ ਜੀ ਹੁਣ ਲਾਈਵ ਹੋਣ ਦਾ ਫਾਇਦਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ